ਅਕਾਲੀ ਦਲ ਦੇ ਵੱਲੋਂ ਯੂਥ ਮਿਲਨੀ ਦਾ ਜਿਹੜਾ ਆਨਲਾਈਨ ਨੌਜਵਾਨਾਂ ਨੂੰ ਭਰਤੀ ਕੀਤਾ ਜਾਂਦਾ ਸੀ ਉਹ ਦੱਸਦੀ ਹੈ ਕਿ 8 ਦਿਨਾਂ ਲਈ ਆਨਲਾਈਨ ਪ੍ਰਤੀਬੰਧ ਕਰ ਦਿੱਤੀ ਗਈ ਹੈ ਤੇ ਜਿਸ ਤੋਂ ਬਾਅਦ ਸਰਬਜੀਤ ਸਿੰਘ ਝਿੰਜਰ ਨੇ ਇਸ ਗੱਲ ਨੂੰ ਲੈ ਕੇ ਵੱਡੀ ਜਾਣਕਾਰੀ ਦਿੱਤੀ ਹੈ ਦੱਸਦੀ ਹੈ ਕਿ ਜਿਹੜੀ ਇਹ ਭਰਤੀ 8 ਦਿਨਾਂ ਲਈ ਬੰਦ ਰਹੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹੀਦ ਜੋੜਮੇ ਨੂੰ ਲੈ ਕੇ ਸਮਾਗਮਾਂ ਕੁਝ ਸ਼ਰਮਣੀ ਅਕਾਲੀ ਦਲ ਦੇ ਵੱਲੋਂ ਕੀਤੇ ਜਾਣਗੇ ਤੇ ਜਿਸ ਦੇ ਵਿੱਚ ਸਰਬਜੀਤ ਸਿੰਘ ਝਿੰਜਰ ਨੇ ਨੌਜਵਾਨਾਂ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਆਪਣੀ ਹਾਜ਼ਰੀਆਂ ਜਿਹੜੀਆਂ ਜ਼ਰੂਰ ਪਰ ਇਹ ਪੂਰੇ ਮੁੱਦੇ ਲੈ ਕੇ ਸੁਣਦੇ ਆ ਸਰਬਜੀਤ ਸਿੰਘ ਝਿੰਜਰ ਦਾ ਕੀ ਕਹਿਣਾ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਆਉਣ ਵਾਲੇ ਇੱਕ ਹਫ਼ਤੇ ਦੇ ਵਿੱਚ ਸਰਵਸਦਾਨੀ ਸਹਬੇ ਕਮਾਲ ਦਸ਼ਮ ਪਿਤਾ ਸਹਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ ਵੱਡੇ ਸਹਬਜਾਦੇ ਛੋਟੇ ਸਹਬਜਾਦੇ ਮਾਤਾ ਜੀ ਇਨਸਾਨੀਅਤ ਲਈ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਦਿਆਂ ਵਾਰ ਦਿੱਤਾ ਸੀ ਤੇ ਸਿੱਧੀ ਸਮਾਗਮ ਚੱਲ ਰਹੇ ਨੇ ਸੋ ਮੈਂ ਆਪ ਸਭ ਜੀ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਯੂਥ ਕਲ ਜਿੰਦੀ ਆਨਲਾਈਨ ਪੱਤੀ ਮਹਮ ਚੱਲ ਰਹੀ ਸੀ ਪਰ ਇਹ ਅੱਜ 20 ਤਰੀਕ ਤੋਂ ਲੈ ਕੇ 28 ਰਾਤ ਤੱਕ ਇਹ ਜਿਹੜੀ ਆਨਲਾਈਨ ਭਰਤੀ ਮਹਮ ਸੀ ਉਹ ਵੀ ਅਸੀਂ ਰੋਕਣ ਦਾ ਜਿਹੜਾ ਫੈਸਲਾ ਲਿਆ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਵਿਸ਼ੇਸ਼ ਤੌਰ ਤੇ ਗੱਲ ਕੀਤੀ ਹੈ ਕਿ ਨੌਜਵਾਨਾਂ ਨੂੰ ਇਹ ਭਰਤੀ ਮਹਮ ਨੂੰ ਨਹੀਂ ਰੋਕਿਆ ਜਾਵੇ ਅਤੇ ਅੱਠ ਦਿਨ ਲਈ ਜਿਹੜੇ ਸਾਡੇ ਯੂਥ ਕਲੱਬਾਂ ਦੇ ਮੇਰੀ ਦਸਤਾਰ ਮੇਰੀ ਸ਼ਾਨ ਸਮਾਗਮ ਨੇ 21 ਤੇ 22 ਦਸੰਬਰ ਨੂੰ ਚਮਕੌਰ ਸਾਹਿਬ ਗੁਰਦੁਆਰਾ ਕਤਲਗੜ੍ਹ ਸਾਹਿਬ ਕੀ 26 ਤੇ 27 ਦਸੰਬਰ ਨੂੰ ਸ੍ਰੀ ਫਤਗੜ੍ਹ ਸਾਹਿਬ ਦੀ ਜਿਹੜੇ ਇਹ ਦਸਤਾਰ ਮੇਰੀ ਦਸਤਾਰ ਮੇਰੀ ਸ਼ਾਨ ਦੇ ਟੈਂਪੋ ਲੱਗਣ ਜਾ ਰਹੇ ਨੇ ਉਹਨਾਂ ਵਿਸ਼ਮੁਲਤ ਕਰੋ ਤੇ ਜਿੱਥੇ-ਜਿੱਥੇ ਵੀ ਕੋਈ ਨੇਮ ਪਹੁੰਚ ਸਕਦਾ ਉੱਥੇ-ਉੱਥੇ ਰਹਿ ਕੇ ਆਪਣੀ ਸੇਵਾ ਸੰਭਲ ਕਰਿਆ ਜਾਵੇ ਅਤੇ ਇਹਨਾਂ ਅੱਠ ਦਿਨ ਲਈ ਜਿਹੜੀ ਹੈ ਇਹ ਆਨਲਾਈਨ ਭਰਤੀ ਮੁਹਿੰਮ ਵੀ ਰੋਕ ਦਿੱਤੀ ਜਾਵੇ। ਸੋ ਇਹ ਅੱਜ 20 ਤੋਂ ਲੈ ਕੇ 28 ਰਾਤ ਤੱਕ ਭਰਤੀ ਮੁਹਿੰਮ ਰੋਕ ਦਿੱਤੀ ਗਈ ਹੈ। ਅਸੀਂ ਐਪ ਰੋਕ ਦੇਵਾਂਗੇ। ਤੇ ਉਸ ਤੋਂ ਬਾਅਦ 15 ਜਨਵਰੀ ਤੱਕ ਜਿਹੜੀ ਭਰਤੀ ਮੁਹਿੰਮ ਆਗੇ ਕੀਤੀ ਗਈ ਹੈ 15 ਜਨਵਰੀ ਤੱਕ ਭਰਤੀ ਮੁਹਿੰਮ ਚੱਲਦੀ ਰਹੂਗੀ। ਸੋ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ 8 ਦਿਨ ਲਈ ਜਿਹੜੇ ਆਪਣੇ ਇਹ ਸ਼ਹੀਦਾਂ ਨੂੰ ਸਮਰਪਿਤ ਸਮਾਗਮ ਨੇ ਉਹਨਾਂ ਵਿੱਚ ਬੱਚੜ ਕੇ ਹਿੱਸਾ ਲਓ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਿਏ ਅਤੇ 8 ਦਿਨ ਲਈ ਭਰਤੀ ਜਿਹੜੀ ਆ ਰੋਕ ਦੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ